ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਫੋਨ ਹੋਇਆ ਸੀਗਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਜਾਂ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲੈਂਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲਾਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲਾਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੇ ਅਸੀਂ ਇਹ ਅੱਜ ਕਾਨਫਰੰਸ ਰੱਖੀ ਨਹੀਂ ਕਰ ਨਹੀਂ ਨਹੀਂ ਲੋਕਾਂ ਨੇ ਬਹੁਤ ਸਾਨੂੰ ਸੰਯੋਗ ਦਿੱਤਾ ਅਸੀਂ ਸੋਦੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਉਹ ਬਹੁਤ ਸੋਲਡ ਉਹ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਰਿਮੋਟਰਸ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੋਚ ਚ ਬੰਦ ਕਰਦੇ ਨੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੋਚ ਨੂੰ ਲਾਉਂਦੇ ਨੇ ਉਹ ਤੇਲ ਦਾ ਢਾਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰਾ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਫੋਨ ਹੋਇਆ ਸੀਗਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਾ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲਾਫਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲਾਫਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੇ ਅਸੀਂ ਇਹ ਅੱਜ ਕਾਨਫਰੰਸ ਰੱਖੀ ਤੇ ਬਹੁਤ ਸਾਨੂੰ ਸਨਯੋਗ ਦਿੱਤਾ ਅਸੀਂ ਥੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਮੇ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਡ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਉਹ ਬਹੁਤ ਸੋਲਡ ਉਹ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਆਉਂਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਮੋਟਰਸਾਈਕਲ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਤੀ ਬੰਦ ਕਰਦੇ ਨੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੁੱਤੀ ਨੂੰ ਲਾਉਂਦੇ ਨੇ ਉਹ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਾ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾਂ ਕੋਲ ਬੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੁਦਾ ਸਲੈਂਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲੈਂਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਸੰਬੰਧੇ ਅਸੀਂ ਇਹ ਅੱਜ ਕਾਨਫਰੰਸ ਰੱਖੀ ਨਹੀ ਨਹੀ ਲੋਕਾਂ ਨੇ ਬਹੁਤ ਸਾਨੂੰ ਸੰਯੋਗ ਦਿੱਤਾ ਅਸੀਂ ਥੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਬਹੁਤ ਸੋਲਡ ਉਹ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਆਉਂਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਮੋਟਰਸਨ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਤੀ ਚ ਬੰਦ ਕਰ ਦਿੰਦੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੁੱਤੀ ਨੂੰ ਲਾਉਂਦੇ ਨੇ ਉਹ ਤੇਲ ਦਾ ਢਾਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਆ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਾ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪੈਸੀਬਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲੰਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲੰਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਸੰਬੰਧ ਇਹ ਅੱਜ ਕਾਨਫਰੰਸ ਰੱਖੀ ਤੇ ਬਹੁਤ ਸਾਨੂੰ ਸੰਯੋਗ ਦਿੱਤਾ ਅਸੀਂ ਥੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਡ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਉਹ ਬਹੁਤ ਸੋਲਡ ਉਹ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਆਉਂਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਰ ਮੋਟਰਸਨ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਚ ਬੰਦ ਕਰਦੇ ਨੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੁੱਚ ਨੂੰ ਲਾਉਂਦੇ ਨੇ ਉਹ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰਾ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਟੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਾ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲੈਂਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲੈਂਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੀ ਅਸੀਂ ਇਹ ਅੱਜ ਕਾਨਫਰੰਸ ਰੱਖੀ ਨਹੀਂ ਨਹੀਂ ਲੋਕਾਂ ਨੇ ਬਹੁਤ ਸਾਨੂੰ ਸੰਯੋਗ ਦਿੱਤਾ ਅਸੀਂ ਸੋਬੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਉਹ ਬਹੁਤ ਸੋਲਡ ਓਹੋ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਰਿਮੋਟ ਸਨ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਤੀ ਚ ਬੰਦ ਕਰ ਦਿੰਦੇ ਨੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੁੱਤੀ ਨੂੰ ਲਾਉਂਦੇ ਨੇ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰਾ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਦਰ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲੈਂਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲੈਂਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨੇ ਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੀ ਅਸੀਂ ਇਹ ਅੱਜ ਕਾਨਫਰੰਸ ਰੱਖੀ ਤੇ ਬਹੁਤ ਸਾਨੂੰ ਸਨਯੋਗ ਦਿੱਤਾ ਅਸੀਂ ਥੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਮੇ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਬਹੁਤ ਸੋਲਡ ਉਹ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਫਿਰ ਮੋਟਰਸਨ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੋਚੀ ਬੰਦ ਕਰਦੇ ਨੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੋਚੀ ਨੂੰ ਲਾਉਂਦੇ ਨੇ ਉਹ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਆ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਟੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਦਰ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਵੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲਾਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲਾਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਸੰਬੰਧ ਇਹ ਅੱਜ ਕਾਨਫਰੰਸ ਰੱਖੀ। ਜ਼ਿਕਰਨ ਤੋਂ ਨਹੀਂ ਹਟ ਰਹੀ। ਨਹੀਂ ਨਹੀਂ ਲੋਕਾਂ ਨੇ ਬਹੁਤ ਸਾਨੂੰ ਸੰਯੋਗ ਦਿੱਤਾ ਅਸੀਂ ਥੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਜਿਹੜਾ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਬਹੁਤ ਸੋਲਡ ਓਹੋ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਰਿਮੋਟਸ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੋਚੀ ਬੰਦ ਕਰ ਦਿੰਦੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੋਚੀ ਨੂੰ ਲਾਉਂਦੇ ਨੇ ਉਹ ਤੇਲ ਦਾ ਪੜਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਜੀ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੋਰ ਤੋਂ ਬਾਅਦ ਅਸੀਂ ਮਾਰਜੋਗੇ ਸਭ ਤੋਂ ਪਹਿਲਾਂ ਸਰੂਰ ਵੱਲ ਹੋਵੇਗਾ ਜਿਸਗਾ ਜੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਟ ਸਾਈਡ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸਮਿਲਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਇਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬ ਅਡਮਿਸਟਰ ਸਾਹਿਬ ਨੂੰ ਅਪੀਲ ਕੀਤੀ ਜਿੰਨਾਂ ਕੋਲ ਬੋਟ ਮੋਟਰਸਾਈਕਲ ਲਏਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲਾਨਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲਾਨਸਰ ਨੇ ਸਾਡੇ ਕੋਲ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨੇ ਆ ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੀ ਅਸੀਂ ਇਹ ਅੱਜ ਕਾਨਫਰੰਸ ਰੱਖੀ ਤੇ ਬਹੁਤ ਸਾਨੂੰ ਸਨਯੋਗ ਦਿੱਤਾ ਅਸੀਂ ਸੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਇਹਨਾਂ ਦਾ ਜਿਹੜਾ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਹੀ ਲੱਗਦਾ ਹੈ ਕਿ ਬਹੁਤ ਸੋਲਡ ਉਹੋ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਰਿਮੋਟ ਨਾਲ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਸਿਸਟਮ ਬੰਦ ਕਰ ਦਿੰਦਾ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੋਚੀ ਨੂੰ ਲਾਉਂਦੇ ਨੇ ਉਹ ਤੇਲ ਦਾ ਢਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰ ਆ ਫਟ ਜਾਂਦਾ ਇਹਦੇ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰੂਰ ਵੱਲੋਂ ਖੁਦ ਹੋਇਆ ਸੀਗਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਲੈਟ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ ਟੀਚਰ ਸਾਹਿਬਾਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿੰਨਾ ਕੋਲ ਬੋਟ ਮੋਟਰਸਾਈਕਲ ਲੈਂਗੇ ਜਿਹੜੇ ਕੰਪਨੀ ਮਨਜ਼ੂਰ ਸੋਦਾ ਸਲੈਂਸਰ ਨੇ ਉਹੀ ਲਾਉਣ ਜਿਹੜੇ ਡੁਪਲੀਕੇਟਰ ਸਲੈਂਸਰ ਨੇ ਸਾਡੇ ਕੋਲੇ ਲੈ ਕੇ ਆਉਣ ਤੇ origignal ਆਪਣਾ ਲਾ ਕੇ ਦਿਖਾ ਕੇ ਜਾਣ ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ ਅਸੀਂ ਧੰਨਵਾਦ ਹੈ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਕਰੀਬ ਸਾਡੇ ਕੋਲ 40 50 ਲੋਕ ਆ ਪਾ ਕੇ ਸਲਾਹ ਸਲਾਹ ਕੇ ਗਏ ਨੇ ਜਿਸ ਵੰਦੇ ਅਸੀਂ ਇਹ ਅੱਜ ਕਾਨਫਰੰਸ ਰੱਖੀ ਨਹੀਂ ਨਹੀਂ ਲੋਕਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਅਸੀਂ ਸੋਡੇ ਚੈਨਲ ਅਸੀਂ ਅਪੀਲ ਕਰਦੇ ਆ ਵੀ ਜਿਨ੍ਹਾਂ ਦੇ ਕੋਲ ਹੋਰਵੇਂ ਉਹ ਲਾ ਕੇ ਜਾਣ ਕਿ ਕਿ ਜਿਹੜਾ ਬੁਲਡ ਮੋਟਰਸਾਈਕਲ ਆ ਇਹਨਾਂ ਦਾ ਇਹ ਸਲੈਂਸਰ ਹੈਗਾ ਕੰਪਨੀ ਵੱਲੋਂ ਇੰਜੀਨੀਅਰ ਵੱਲੋਂ ਤਿਆਰ ਕਰਕੇ ਲੱਗਦਾ ਕਿ ਉਹ ਬਹੁਤ ਸੋਲਡ ਉਹੋ ਸਲੈਂਸਰ ਨੇ ਉਹਦੀ ਆਵਾਜ਼ ਨਹੀਂ ਹੁੰਦੀ ਉਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ ਜਿਹੜੇ ਇਹ ਡੁਪਲੀਕੇਟਰ ਨੇ ਇਹ ਰਿਮੋਟਰਸ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਚ ਬੰਦ ਕਰ ਦਿੰਦੇ ਤੇਲ ਬੰਦ ਹੋ ਜਾਂਦਾ ਉਹ ਜਦੋਂ ਸੁੱਚ ਨੂੰ ਲਾਉਂਦੇ ਨੇ ਤੇਲ ਦਾ ਢਾਕਾ ਪੈਣ ਕਰਕੇ ਡੁਪਲੀਕੇਟ ਜਿਹੜਾ ਸਲੈਂਸਰਾ ਫਟ ਜਾਂਦਾ ਇਹਦੇ ਨਾਲ ਅੱਗ ਵੀ ਲੱਗ ਜਾਂਦੀ ਹੈ ਮੋਗੇ ਸ਼ਹਿਰ ਦੇ ਵਿੱਚ ਲੱਗੀ ਸੀ ਤੇ ਅਸੀਂ ਫੇਰ ਅਪੀਲ ਕਰਦੇ ਆ ਵੀ ਜਿਹੜੇ ਲੋਕਾਂ ਨੇ ਜਾਂ ਬੱਚਿਆਂ ਨੇ ਲਾਏ ਨੇਗੇ ਸਲੈਂਸਰ ਡੁਪਲੀਕੇਟ ਉਹ ਲਾਉਣ ओरिजिनल ਲਾਉਣ ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸੁਰੂਰ ਵੱਲੋਂ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਆਈਡਾ ਸੈਂਟਰਾਂ ਦੇ ਵਿੱਚ ਜਾ ਕੇ